ਪਹਿਲੀ ਵਾਰ ਏਜ ਹੋ ਗਈ ਹੈ 60 ਸਾਲ ਉਪਰ ਦੇ ਵਿੱਚ ਪਹਿਲੀ ਵਾਰ ਸਰਬਸੰਮਤੀ ਦੇ ਨਾਲ ਅਸੀਂ ਸਰਪੰਚ ਨੂੰ ਲਿਜਾ ਰਹੇ ਹਾਂ ਸਭ ਤੋਂ ਵੱਡੀ ਦੂਜੀ ਵਾਰ ਤੇ ਦੂਜੀ ਵਾਰ ਇਹ ਜਿਹੜਾ ਹੈਗਾ ਸਰਬਸੰਮਤੀ ਦੇ ਨਾਲ ਸਰਪੰਚ ਚੁਣੇ ਜਾ ਰਹੇ ਆ ਇਹ ਬਹੁਤ ਬਹਾਰ ਦੇ ਪੂਰੇ ਪੰਜਾਬ ਦੇ ਦੂਜੀਆਂ ਪੰਚਾਇਤਾਂ ਨੂੰ ਇਹ ਤੋਂ ਸੇਧ ਲੈਣ ਦੀ ਜ਼ਰੂਰਤ ਹੈ ਤੇ ਕਿਉਂਕਿ ਇਸ ਪਿੰਡ ਦੇ ਵਿੱਚ ਹਾਂ ਤੇ ਐਡੀ ਵੱਡੀ ਜਿਹੜਾ ਫਤੇਗੜ ਸਾਹਿਬ ਦੀ ਧਰਤੀ ਦੇ ਉੱਤੇ ਜਨਸੰਖਿਆ ਦੇ ਵਿੱਚ ਦੂਜੇ ਨੰਬਰ ਤੇ ਆਉਂਦਾ ਹੈ ਪਹਿਲੇ ਨੰਬਰ ਤੇ ਚਨਾਪੁਰ ਪਿੰਡ ਆਉਂਦਾ ਤੇ ਦੂਜੇ ਨੰਬਰ ਤੇ ਪਿੰਡ ਪੰਗੜਾਣਾ ਆਉਂਦਾ ਹੈ ਜਿਹਦੇ ਵਿੱਚ ਫਤੇਗੜ ਸਾਹਿਬ ਦੀ ਦੂਜੇ ਨੰਬਰ ਤੇ ਜਨਸਖਿਆ ਆਉਂਦੀ ਹੈ ਇਹਦੀ ਇੰਨੀ ਬਹੁਤ ਜ਼ਿਆਦਾ ਵੋਟ ਆਉਣ ਦੇ ਬਾਵਜੂਦ ਵੀ ਇਹਦੇ ਵਿੱਚ ਸਾਰੀ ਪਾਰਟ ਤੜੇ ਪਾਰਟੀ ਦੇ ਹੈਗੇ ਕਾਂਗਰਸ ਪਾਰਟੀ ਦੇ ਵੀ ਬਹੁਤ ਤਕੜੀ ਪਾਰਟੀ ਹੈ ਅਕਾਲੀ ਦਲ ਦੇ ਵੀ ਬਹੁਤ ਹੈਗੇ ਆ ਉਹ ਤਾਂ ਬਾਅਦ ਬੀਜੇਪੀ ਦੇ ਵੀ ਬੰਦੇ ਹੈਗੇ ਆ ਆਮ ਆਦਮੀ ਪਾਰਟੀ ਦਾ ਸੱਤਾ ਦੇ ਵਿੱਚ ਸਰਕਾਰ ਹੈ ਉਹਨਾਂ ਦੇ ਹੈਗੇ ਆ ਇਹਨਾਂ ਪਾਰਟੀਆਂ ਨੂੰ ਪਿੱਛੇ ਛੱਡਦੇ ਹੋਏ ਸਾਰੇ ਪਾਰਟੀਆਂ ਨੂੰ ਮਤ ਪੇਡ ਖਤਮ ਕਰਦੇ ਹੋਏ ਅੱਜ ਸਾਰਾ ਪਿੰਡ ਦੀ ਸਰਬਸੰਮਤੀ ਵਾਸਤੇ ਜਿੰਨੇ ਵੀ ਸਾਰੇ ਮੇਰੇ ਵੀਰ ਇਕੱਤਰ ਹੋਏ ਹੈ ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਅਸੀਂ ਤੁਸੀਂ ਉਹ ਪਵਿੱਤਰ ਕੰਮ ਵਾਸਤੇ ਇਕੱਠੇ ਹੋਏ ਹੋ ਜਿਹੜਾ ਮੈਨੂੰ ਲੱਗਦਾ ਅੱਜ ਦੇ ਬੱਚੇ ਤਾਂ ਕੀ ਮੈਨੂੰ ਵੀ ਨਹੀਂ ਪਤਾ ਹੋਣਾ ਅੱਜ ਤੋਂ ਘੱਟ ਤੋਂ ਘੱਟ 40-45 ਸਾਲ ਪਹਿਲਾਂ ਇਸ ਪਿੰਡ ਵਿੱਚ ਸਹਿਮਤੀ ਹੋਈ ਸੀ ਉਹ ਵੀ ਮਹਾਰਾਜ ਕਾਰਪੁਰਖ ਦੀ ਕਿਰਪਾ ਨਾਲ ਕੇ ਸਾਡੇ ਮਨ ਲਗਾ ਬਾਬਾ ਜੀ ਤੇ ਹੋਈ ਸੀ ਹੈ ਨਹੀਂ ਉਸ ਤੋਂ ਬਾਅਦ ਅੱਜ ਫੇਰ ਦੁਬਾਰਾ ਸਾਨੂੰ ਉਹ ਸਕੰਤਰਤਾ ਦੇ ਵਿੱਚ ਸਾਰੇ ਪਿੰਡ ਨੂੰ ਇਕੱਠਾ ਹੋਣ ਦਾ ਮੌਕਾ ਮਿਲਿਆ ਸੋ ਮੇਰੀ ਬੇਨਤੀ ਹੈ ਗੱਲਾਂ ਤਾਂ ਬਹੁਤ ਫੌਦੀ ਸਾਹਿਬ ਨੇ ਕਰ ਦਿੱਤੀਆਂ ਜਿਆਦਾ ਗੱਲਾਂ ਕਰਨ ਦਾ ਕੋਈ ਮਕਸਦ ਨਹੀਂ ਤੁਸੀਂ ਸਾਰੇ ਪੜ੍ਹੇ ਲਿਖੇ ਹੋ ਗੱਲ ਇਹ ਹੈ ਕਿ ਅੱਜ ਆਪਾਂ ਇੱਕ ਨਵੀਂ ਦਿਸ਼ਾ ਪਿੰਡ ਨੂੰ ਦੇਣ ਲੱਗੇ ਆ ਮੈਂ ਆਪਣੇ ਪਹੁੰਚੇ ਪਿੰਡ ਦਾ ਸਾਰੇ ਦਾ ਜਿਸ ਦੇ ਕੋਲੋਂ ਧੰਨਵਾਦ ਨਹੀਂ ਕਰਦਾ ਕਿ ਵਾਹਿਗੁਰੂ ਜੀ ਕੀ ਫਤਿਹ ਅੱਜ ਪਿੰਡ ਪਕੜਾਉਣੇ ਵਾਸਤੇ ਜਿਹੜਾ ਦਿਨ ਚੜ੍ਹਿਆ ਬਹੁਤ ਭਾਗਾਂ ਵਾਲਾ ਨਵੇਂ ਪਾਤਸ਼ਾਹ ਦੀ ਮਿਹਰ ਹੈ ਅੱਜ ਜੋ ਇਹ ਕੰਮ ਹੋਇਆ ਉਹ ਬੰਦਿਆਂ ਦਾ ਮਲੇ ਮਲਾਪ ਜਿਹੜਾ ਆਪਾਂ ਕਰਾਇਆ ਹੈ ਬਹੁਤ ਉਹ ਬੰਦਿਆਂ ਦਾ ਚਲੋ ਜੀ ਕੈਂਡੀਡੇਟ ਐ ਸੀ ਕਿ ਨਾ ਇਹਨਾਂ ਦਾ ਬੋਲੋਗੇ ਕਿ ਜਿਹੜਾ ਪਿੰਡ ਦਾ ਵਿਕਾਸ ਹੋਣਾ ਨਾ ਹੁਣ ਇਹਨਾਂ ਦੀ ਪਾਜਾ ਨਾਲੇ ਹੋਣਾ ਪਾਪਾ ਬਾਰਾ ਸਿੰਘ ਵੀ ਬਹੁਤ ਬੜੀ ਹਸਤੀ ਸੀਗੀ ਪਿੰਡ ਦੀ 9 ਵਜੇ 5 14 ਤੋਂ ਬਾਅਦ ਨਾ ਉਹਨਾਂ ਨੇ ਪਿੰਡ ਦਾ ਨਾਂ ਚਮਕਾਇਆ ਉਹ ਵੀ ਐਵੇਂ ਨਹੀਂ ਸੀਗੇ ਪਿੰਡ ਦੇ ਛੋਟੀ ਮੋਡੀ ਹਸਤੀ ਸੀ ਪਰ ਅੱਜ ਜਿਹੜਾ ਇਹ ਕੰਮ ਕਰਾਇਆ ਇਹਨਾਂ ਨੇ ਬਹੁਤ ਸਲਾੰਗਾ ਹੋ ਗਏ ਸਭ ਨੂੰ ਨਾਲ ਦੇ ਕੇ ਚੱਲਣਾ ਮੇਰੀ ਬੇਨਤੀ ਹੈ ਇਹ ਦੋਏ ਨੌਜਵਾਨਾਂ ਨੂੰ ਆਪਾਂ ਇਕੱਠੇ ਹੋ ਕੇ ਕੰਮ ਕਰਨਾ ਜਿਹੜਾ ਪਿੰਡ ਦਾ ਵਿਕਾਸ ਕਰਨਾ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਅਸੀਂ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਹਾਂ ਹੋਰ ਸਰਕਾਰ ਕੋਈ ਨਹੀਂ ਹੈ ਜੇ ਅਗਲੇ 5 ਸਾਲ ਤੋਂ ਬਾਅਦ ਪਤਾ ਲੱਗੇ ਕਿ ਕਿਹੜੀ ਸਰਕਾਰ ਆਏਗੀ ਮੈਂ ਸਾਰੇ ਸੰਗਤ ਦਾ ਸਾਰੇ ਨਗਰ ਦਾ ਸਾਰੇ ਨੌਜਵਾਨਾਂ ਦਾ ਬਹੁਤ ਧੰਨਵਾਦ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੈਗ ਰੂਜੇ ਕੀ ਫਤਿਹ ਸਭ ਤੋਂ ਪਹਿਲਾਂ ਤਾਂ ਮੈਂ ਸ੍ਰੀ ਗੁਰੂ ਤਹਿਗ ਬਾਦਰੀ ਦਾ ਬਹੁਤ ਧੰਨਵਾਦ ਕਰੂੰਗਾ ਜਿਨ੍ਹਾਂ ਦੀ ਅੱਜ ਪੜ੍ਹਾਣ ਦੇ ਹਰ ਇੱਕ ਬਾਸੀ ਤੇ ਕਿਰਪਾ ਹੋਗੀ ਜਿਹੜਾ ਇਹ ਫੈਸਲਾ ਆਏਗਾ ਕਾਬੂ ਤੋਂ ਬਿਨਾਂ ਨਹੀਂ ਹੋ ਸਕਦਾ ਇਸ ਤੋਂ ਬਾਅਦ ਮੈਂ ਇਸ ਇਸ ਕੰਮ ਕਰਨ ਵਿੱਚ ਜਿਹੜੇ ਵੀ ਇਨਸਾਨ ਨੇ ਯੋਗਦਾਨ ਪਾਇਆ ਉਹ ਹਰ ਇੱਕ ਇਨਸਾਨ ਦਾ ਦਿਲੋਂ ਧੰਨਵਾਦ ਕਰਦਾ ਕਿ ਆਪਾਂ ਸਾਰਿਆਂ ਨੇ ਪਾਰਟੀ ਮਾਝ ਤੋਂ ਉੱਪਰ ਉੱਠ ਕੇ ਇਹ ਫੈਸਲਾ ਲਿਆ ਏ ਤੇ ਮੈਂ ਅੱਜ ਤੋਂ ਬਾਅਦ ਲक्की ਨੂੰ ਵੀ ਇਹ ਗੱਲ ਕਹੂੰਗਾ ਵੀ ਸਰਪੰਚ ਪਹਿਲਾਂ ਪਿੰਡ ਦਾ ਏਗਾ ਇਸੇ ਵੀ ਬੰਦੇ ਦਾ ਕੰਮ ਹੈ ਪਾਰਟੀ ਬਾਈ ਦੇ ਉੱਪਰ ਉੱਠ ਕੇ ਕਰਨਾ ਆਏਗਾ ਇਸ ਲਈ ਤੁਹਾਨੂੰ ਸਾਰੀਆਂ ਪਾਰਟੀਆਂ ਨੇ ਚੁਣਿਆ ਆਏਗਾ ਸਭ ਤੋਂ ਜ਼ਿਆਦਾ ਧੰਨਵਾਦ ਕੁਲਦੀਪ ਸਿੰਘ ਦਾ ਹੈ ਜਿਨ੍ਹਾਂ ਨੇ ਫੈਸਲਾ ਬਹੁਤ ਵੱਡਾ ਫੈਸਲਾ ਆਏਗਾ ਲੈ ਆਏਗਾ ਇਸ ਲਈ ਬਾਈ ਗੁਰਜੀ ਦਾ ਖਾਲਸਾ ਬਾਈ ਜੀ ਦਾ ਸਾਰੀ ਸੰਗਤ ਦਾ ਬਹੁਤ ਧੰਨਵਾਦ ਕਰਦਾ ਤੇ ਸਤਿ ਸ੍ਰੀ ਅਕਾਲ ਮੇਰੇ ਕੋਈ ਜਾ ਰਹੇ ਮੈਂ ਧੰਨਵਾਦ ਕਰਦਾ ਮੈਂ ਜੁਕਾਰ ਗੁਲਦੀਪ ਸਿੰਘ ਜੀ ਦਾ ਇਹਨਾਂ ਨੇ ਮੈਨੂੰ ਇਹ ਜ਼ਿੰਮੇਵਾਰੀ ਪਾਸਾ ਲਈ ਸੋਪੀ ਹੈ ਮੈਂ ਇਹਨਾਂ ਦਾ ਬਹੁਤ ਵਿਰੋਧਾ ਨਿਵਾਦ ਕਰਦਾ ਤੇ ਕਦੇ ਸਾਨੂੰ ਤੁਹਾਨੂੰ ਕਿਸੇ ਵੀ ਗੱਲ ਦਾ ਕੋਈ ਅਲਾਮਾ ਨਹੀਂ ਮਿਲੂਗਾ ਅਸੀਂ ਇਕੱਠੇ ਚੱਲਾਂਗੇ ਅਰੇ ਇਹ ਗੱਲ ਪਾਰਟੀ ਦੀ ਪਹਿਲਾ ਜਿੱਦਾਂ ਵੀ ਹੋਇਆ ਮੈਨੂੰ ਨਹੀਂ ਪਤਾ ਮੈਂ 5 ਸਾਲ ਜਿਹੜੇ ਕੱਢੂਗਾ ਨਾ ਮੈਂ ਕਿਸੇ ਪਾਰਟੀ ਦਾ ਸਰਪੰਚ ਹੋਊਗਾ ਨਾ ਝਾੜੂ ਦਾ ਨਾ ਕਾਂਗਰਸ ਦਾ ਨਾ ਅਕਾਲੀਆਂ ਦਾ ਕੱਲੂ ਕੱਟ ਹੋਵੇ ਜੈ ਜੀ ਕੱਲੂ ਕੱਟ ਹੋਵੇ ਅਕਾਲੀਆਂ ਦਾ ਮੈਂ ਉੱਥੇ ਵੀ ਜਾਊਗਾ ਕੋਈ ਹੁਣ ਤੁਹਾਡੇ ਚ ਕੋਈ ਬੰਦਾ ਗੁੱਸਾ ਨਾ ਕਰੇ ਤੇ ਮਨੂੰ ਕਹੇ ਨਾ ਆਕੇ ਵੀ ਤੂੰ ਉੱਥੇ ਕੀ ਕਰਦਾ ਸੀ ਮੈਂ ਕਾਂਗਰਸ ਦੇ ਕੱਟੇ ਵੀ ਜਾਊਗਾ ਅੱਜ ਮੈਂ ਮੈਂ ਕਿਤੇ ਸਾਹਮਣੇ ਕਹਿ ਰਿਹਾ ਮੈਂ ਕਾਂਗਰਸ ਦੇ ਘੱਟ ਤੇ ਵੀ ਜਾਊਂਗਾ ਮਹਿਮਾਨ ਦੇ ਘੱਟ ਤੇ ਵੀ ਜਾਊਂਗਾ ਓਏ ਸੋਨਿਆ ਹਾਜੀ ਇਹ ਮੇਰੇ ਪਿੰਡ ਦਾ ਸਾਂਝਾ ਕੰਮ ਹੋਊਗਾ ਮੈਂ ਉੱਥੇ ਜਾਊਂਗਾ ਚਾਹੇ ਕੋਈ ਫੋਟੋ ਤਾਰੇ ਗੁੱਸਾ ਕਰੇ ਗਿੱਲਾ ਕਰੇ ਮੈਂ ਹੁਣੇ ਮਾਫੀ ਮੰਗਦਾ ਜਿਹਨੇ ਗੁੱਸਾ ਕਰਨਾ ਹੋਊਗਾ ਉਹ ਕਰੀ ਜਾਵੇ ਮੈਂ ਹੁਣੇ ਮਾਫੀ ਮੰਗਦਾ ਮੈਂ ਇਸ ਗੱਲ ਤੇ ਕੈਮਰਾ ਹੂੰਗਾ ਮੈਂ ਕਿਸੇ ਪਾਰਟੀ ਦਾ ਨਹੀਂ 2 ਸਾਲ ਬਾਅਦ ਪਾਰਟੀ ਬਦਲਦੀ ਹੈ ਜਿਹੜਾ ਐਮਐਲਏ ਆਊਗਾ ਸਭ ਤੋਂ ਪਹਿਲਾਂ ਸਰੂਪਾ ਮੈਂ ਪਾਊਂਗਾ ਠੀਕ ਹੈ ਜੀ ਇਹ ਬੱਟਾ ਇੱਕ ਗੱਲ ਹੋ ਰਹੀ ਹੈ ਬੰਦੇ ਇੱਥੇ ਪਹੁੰਚੇ ਆ ਚਾਹੇ ਉਹ ਮੋਰੀ ਹੋਣ ਚਾਹੇ ਉਹ ਸਾਥੀ ਹੋਣ ਮੈਨੂੰ ਮੈਨੂੰ ਹੁਣ ਮਤਲਬ ਮੈਂ ਪਹਿਲਾਂ ਹੀ ਗਲਤੀ ਮੰਨ ਲਵਾਂ ਕਿ ਜਿਹੜਾ ਕੰਮ ਚੰਗਾ ਹੋਊਗਾ ਮੈਂ ਅੱਗੇ ਹੋ ਕੇ ਕਰ ਲੈਣਾ ਉਹਦੇ 'ਚ ਮੈਨੂੰ ਕੰਮ 'ਚ ਵਿਗੜ ਨਾ ਪਾਇਓ ਜਿਹੜਾ ਚੰਗਾ ਹੋਊਗਾ ਹਾਂ ਜੇ ਮੈਂ ਗਲਤ ਕਰਦਾ ਹਾਂਗਾ ਬਾਅਦ 'ਤੇ ਆ ਕੇ ਫੜ ਲਿਓ ਵੀ ਭਾਈ ਤੂੰ ਕੀ ਕਰਦਾ ਪਰ ਜੇ ਵਧੀਆ ਕੰਮ ਚੱਲਦਾ ਹੋਇਆ ਤਾਂ ਵਿੱਚ ਰਾਹ ਦਾ ਕੋਈ ਰੋੜਾ ਨਾ ਬਣੇ ਦੁਬਾਰਾ ਮੈਂ ਫੇਰ ਧੰਨਵਾਦ ਕਰਦਾ ਸਰਦਾਰ ਕੁਲਦੀਪ ਸਿੰਘ ਜੀ ਦਾ ਜਿਨ੍ਹਾਂ ਨੇ ਭਾਈ ਮੈਨੂੰ ਬਹੁਤ ਇੱਜ਼ਤ ਮਾਨ ਬਖਸ਼ਿਆ ਇਹਦੇ ਵਾਸਤੇ ਭਾਈ ਮੈਂ ਪ੍ਰਮਾਤਮਾ ਅੱਗੇ ਦੁਆ ਕਰਦਾ ਵੀ ਇਹਦਾ ਨਾਮ ਚੱਲਦਾ ਰਹੇ ਧੰਨਵਾਦ ਹੈ ਜਦੋਂ ਆਪਣੇ ਭਾਈ ਗੁਰਪ੍ਰੀਤ ਤੇ ਰਾਤ ਕੱਲ ਨੋਤੀਬਾਈ ਸੀ ਤੇ ਬਾਬਾ ਭਾਈ ਆਪਣਾ ਨਰਮੈਲ ਸਿੰਘ ਸਾਡੇ ਅੰਕਲ ਦੀ ਸਭ ਤੋਂ ਜ਼ਿਆਦਾ ਮੈਂ ਹੋਰ ਦਾ ਧੰਨਵਾਦ ਹਮ ਸ਼ਾਇਦ ਬਹੁਤ ਧੰਨਵਾਦ ਇਹਨਾਂ ਦਾ ਸਭ ਤੋਂ ਜ਼ਿਆਦਾ ਧੰਨਵਾਦ ਹੈ ਅਸਮ ਜੋ ਤਾਈ ਨੇ ਤੇ ਭਾਈ ਮੇਰਾ ਗੁਰਵਿੰਦਰ ਸਿੰਘ ਬਿੰਦਾ ਤੇ ਸਾਡਾ ਇੰਦਰਜੀਤ ਸਿੰਘ ਟੈਂਟ ਵਾਲਾ ਇਹਨਾਂ ਨੇ ਭਾਈ ਦਿਨ ਰਾਤ ਮਿਹਨਤ ਕੀਤੀ ਹੈ ਇਹ ਸਮਝੋ ਤੇਰੇ ਪਿੱਛੇ ਇਹ ਦੋ ਚਾਰ ਬੰਦੇ ਜਿਹੜੇ ਮੈਂ ਨੇ ਬਾਕੀ